ਡਿਸੀਜਨ ਲੈ ਲਿਆ, ਇਹ ਖਤਮ ਹੋ ਜੂਗਾ। ਪਰ ਆਪਾਂ
ਸਰ, ਇੱਕ ਮਿੰਟ ਜੀ, ਚਲੋ ਠੀਕ ਹੈ, ਤੁਹਾਡੀ ਗੱਲ ਮੰਨ ਲਈ।
ਮੈਂ ਅਸੀਂ ਪਰ ਲੱਗੋ ਸ਼ੁਰੂ ਤੋਂ, ਜਿੱਥੋਂ ਰਸਤਾ ਸ਼ੁਰੂ
ਇੱਕ ਮਿੰਟ ਜੀ। ਜਿੱਥੋਂ ਰਸਤਾ ਸ਼ੁਰੂ ਕਰਨਾ ਹੈ, ਉੱਥੋਂ ਲੱਗ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਕਰੀ ਵੀ ਆ ਹੁਣ।
ਹਾਂਜੀ।
ਪਹਿਲਾਂ ਕਹਿੰਦੇ।
ਸਾਰਾ ਉਧਰੋਂ ਮਿਣਤੀ ਹੋਈ ਹੋਈ ਹੈ। ਸਰ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਸਰ, ਇਹ ਹੈ ਗੱਲ ਆ, ਅਸੀਂ ਕਿਸੇ ਦਾ ਨਾ ਤਾਂ ਅਸੀਂ ਆਪਦਾ ਕੋਈ ਕਬਜ਼ਾ ਕਰਨਾ ਹੈ, ਕੋਈ ਕਿਸੇ ਦੇ ਉੱਤੇ ਹੈ। ਸਿਰਫ ਇਹ ਜ਼ਮੀਨ ਅਸੀਂ ਕਹਿੰਦੇ ਵੀ ਸ਼ੁਰੂ ਤੋਂ ਕਢਾ ਲਓ।
ਸ਼ੁਰੂ ਤੋਂ ਕਢਾ ਲਓ।
ਸ਼ੁਰੂ ਤੋਂ ਕਢਾ ਲਓ। ਅਸੀਂ ਇੱਕ ਗੱਲ ਹੈ, ਇੰਨੇ ਬੰਦੇ ਖੜੇ ਨੇ।
ਰਾਹ ਚੰਗੇ ਨੇ।
ਇਹ
ਇੱਥੇ ਰਾਹ ਕੱਢਿਆ ਹੋਇਆ, ਇੱਥੇ ਰਾਹ ਹੈ ਨਹੀਂਗਾ।
ਸ਼ੁਰੂ ਤੋਂ ਜ਼ਮੀਨ ਕਢਾਓ।
ਤਾਰਾਂ ਲੱਗੀਆਂ ਪਈਆਂ।
ਇਹ ਸਾਡੇ ਤੋਂ ਲਿਖਾ ਕੇ ਲੈ ਲਓ।
ਦੇਖੋ, ਡਿਸੀਜਨ
ਸਾਡੇ ਤੋਂ ਲਿਖਾ ਕੇ ਲਓ।
ਸਰ ਜੀ,
ਰਾਹ ਉਹ ਜਿੱਥੇ ਗੱਡੀਆਂ
ਉਧਰੋਂ ਕਢਾਓ ਤੁਸੀਂ।
ਉਹ ਪ੍ਰਧਾਨ ਜੀ ਕੱਢੀ ਵੀ ਆ ਨੇ।
ਉਧਰੋਂ ਰਾਹ ਮਿੰਦੀ ਆ ਰਹੀ ਹੈ।
ਹਾਂਜੀ, ਨਹੀਂ ਮਿਲਿਆ ਸਾਰਾ, ਉੱਥੋਂ ਲੱਗੇ ਹੋਏ ਸਾਡੀ ਅਸੀਂ, ਤੁਸੀਂ ਪਹਿਲਾਂ ਲਿਖਾ ਲਓ ਸਾਡੇ ਤੋਂ, ਸਾਡੇ ਤੋਂ ਲਿਖਾ ਲਓ ਜੀ।
ਪਹਿਲਾਂ ਲਿਖਾ ਲਓ ਜੇ ਫੇਰ ਹੀ ਗੱਲ।
ਅਸੀਂ ਕੋਈ ਡਿੱਕਾ ਨਹੀਂ ਲਾਉਂਦੇ, ਅਸੀਂ ਡਿੱਕਾ ਨਹੀਂ ਲਾਉਂਦੇ ਸਾਰਾ। ਸਾਡੇ ਤੋਂ ਪਹਿਲਾਂ ਲਿਖਾਓ। ਪਰ ਇਹ ਸਾਰਾ ਰਾਹ ਕੱਢਿਆ।
ਕੱਢਿਆ ਹੋਇਆ ਉੱਥੋਂ, ਏਡੀ ਕਿਹੜੀ ਗੱਲ ਹੈ?
ਐਮਸੀ ਵੀ ਖੜਾ ਸਾਡਾ।
ਉਹ ਦੇਖੋ, ਗੱਲ ਸੁਣੋ, ਫਿਲਹਾਲ ਤਾਂ ਇਹ ਸਿਰਫ ਨਿਸ਼ਾਨਦੇਹੀ ਹੈ, ਕੋਈ ਕਬਜ਼ਾ ਨਹੀਂ ਹੋ ਰਿਹਾ।
ਕਬਜ਼ਾ ਨਹੀਂ।
ਇਹ ਤੁਹਾਡਾ ਐਂ ਤੁਹਾਡੇ ਕੋਲ ਰਹਿਣਾ ਹੈਗਾ।
ਕਬਜ਼ਾ, ਸਰ, ਪਤਾ ਕੀ ਹੈ ਜੀ, ਤੁਸੀਂ ਸਾਡੇ ਤੋਂ ਇੱਥੋਂ ਲਿਖਾ ਕੇ ਲੈ ਲਓ।
ਹਾਂ।
ਆ ਸਾਰੇ ਖੜੇ ਨੇ, ਚਲੋ ਸਾਡੇ ਸ਼ਹਿਰ ਵਾਲੇ ਵੀ ਖੜੇ ਨੇ, ਉਹ ਵੀ ਖੜੇ ਨੇ। ਉੱਥੋਂ ਨੁੱਕਰ ਤੋਂ ਲੱਗ ਜਾਓ, ਸਾਡੇ ਤੋਂ ਪਹਿਲਾਂ ਛੁਡਾ ਲਓ।
ਹਾਂ, ਸਭ ਤੋਂ ਪਹਿਲਾਂ ਤਿਆਰ ਹੈ।
ਤੁਹਾਡੇ ਕੋਲ ਦੇਖੋ ਸਟੇ ਹੈਗੀ ਜਾਂ ਕੁਛ ਹੈਗਾ ਯਾਰ, ਗੱਲ ਖਤਮ।
ਅਸੀਂ ਕੋਰਟ ਕੇਸ ਆ।
ਕੋਰਟ ਕੇਸ ਦਿਖਾਓ ਫਿਰ ਇਹਨੂੰ।
ਆ ਦਿੱਤਾ।
ਜੇ ਹੈਗਾ
ਚੱਲੀ ਜਾਂਦਾ ਜੀ ਉਹਦਾ।
ਅੱਜ ਦੇ।
ਉਹ ਫੋਰਸ ਬੁਲਾ ਇੱਥੇ।
ਫੋਰਸ ਬੁਲਾਓ।
ਚਲੋ, ਇਹ ਦੇਖੋ ਜੀ, ਇਹਨਾਂ ਨੂੰ
ਨਹੀਂ, ਮੈਂ ਕੋਈ ਗੱਲ ਨਹੀਂ, ਤੁਹਾਡੇ ਕੋਲ ਜਿਹੜਾ ਹੈਗਾ ਦਿਖਾਓ ਇਹਨਾਂ ਨੂੰ।
ਪਿੱਛੇ ਇੱਥੋਂ ਹੀ ਆ ਜਾਓ, ਵੀਡੀਓ ਬਣਨੀ
ਕੱਲ ਦੇ ਕੇ ਆਈ ਅਸੀਂ।
ਲਓ ਜੀ, ਕੋਈ ਗੱਲ ਨਹੀਂ।
ਪਤਾ ਕੀ ਗੱਲ ਹੈ, ਇਹ ਪੈਂਡਿੰਗ ਹੈ।
ਪੈਂਡਿੰਗ ਹੈ, ਫਿਰ ਡਿਸੀਜਨ ਹੋਵੇ ਤਾਂ ਕੋਰਟ ਦਾ ਹੀ ਮੰਨਾਂਗੇ।
ਜਦੋਂ ਕੋਰਟ ਡਿਸੀਜਨ ਦੇ
ਤੁਸੀਂ ਜਾਓ ਹੁਣੇ ਸਟੇ ਲਿਆਓ ਜਾ ਕੇ। ਤੁਹਾਨੂੰ ਪਤਾ ਹੈ ਹੋਣੀ ਨਿਸ਼ਾਨਦੇਹੀ ਕੱਲ ਦੀ ਹੋਈ, ਤੁਸੀਂ ਅੱਜ ਦੀ ਸਟੇ ਲੈ ਲਈ।
ਤੁਸੀਂ ਆਮ ਜੱਟ ਤਾਂ ਹੈ ਨਹੀਂ ਵੀ ਕੋਈ ਅਨਪੜ੍ਹ ਆ ਜਾਂ ਪੜ੍ਹੇ ਲਿਖੇ ਸਿਆਣੇ ਬੰਦੇ ਆ, ਤੁਸੀਂ ਇਹਨੂੰ ਨਾ ਰੋਕੋ।
ਸਰ ਜੀ, ਇਹ ਪਹਿਲਾਂ ਦਾ ਕੋਈ ਸਾਰਾ ਅੱਜ ਦਾ ਚੱਲਦਾ ਨਹੀਂ ਜੀ।
ਰੋਕਣ ਦੀ ਤਾਂ ਗੱਲ ਇਹ ਹੈ, ਹੁਣ ਜਦੋਂ ਤੁਸੀਂ ਆ ਸਰ ਕਹੀ ਜਾਂਦੇ ਨੇ, ਕਹੀ ਜਾਂਦੇ ਨੇ ਵੀ ਕਰੋ, ਜਿਵੇਂ ਮਰਜ਼ੀ ਕਰੋ, ਇਸ ਐਂ ਤਾਂ ਕੋਈ ਮਰਜ਼ੀ ਕਰ ਲਓ, ਐਂ ਤਾਂ ਕੋਈ ਧੱਕਾ ਨਹੀਂ, ਐਂ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਫਿਰ ਐਂ ਤਾਂ ਧੱਕਾ
ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਕੱਲ੍ਹ ਵੀ ਅਸੀਂ ਐਡਮਿਟ ਕਰਾ ਕੇ ਆਏ ਆ, ਕੱਲ੍ਹ ਵੀ ਐਡਮਿਟ ਕਰਾ ਕੇ ਆਏ ਆ।
ਸਾਡੀ ਸੁਣਵਾਈ ਨਹੀਂ। ਕੋਰਟ ਕਰੂਗੀ, ਕੋਰਟ ਜੋ ਕਰੂਗੀ। ਨਹੀਂ, ਕੋਰਟ 'ਚ ਕਰਾਉਣਾ ਵੀ ਜੋ ਕੋਰਟ 'ਚ।
ਹੋ ਜੀ, ਤੁਸੀਂ ਸਹੀ ਗੱਲ ਕਰੋ।
ਮੈਂ ਜੋ ਮੇਰਾ ਲਾਅ ਐਂਡ ਆਰਡਰ ਹੈ, ਮੈਂ ਤਾਂ ਜਦੋਂ ਮੈਨੂੰ ਜੋ ਹੁਕਮ ਮਿਲ ਗਿਆ, ਮੈਂ ਤਾਂ ਉਹ ਕਰੂੰਗਾ।
99 ਫੁੱਟ ਰੋਡ ਹੈ ਇਹ, ਕਾਫੀ ਲੰਬੇ ਸਮੇਂ ਤੋਂ ਇਹ ਚੀਜ਼ ਦਾ ਵਿਵਾਦ ਚੱਲਦਾ ਹੈ। ਪਿਛਲੇ ਇੱਕ ਬਰਾੜ ਐਸਡੀਐਮ ਆਏ ਸੀ, ਉਹਨਾਂ ਨੇ ਮਿਣਤੀ ਕਰਾਤੀ ਸੀ ਪਿੱਛੇ ਬਲਰਾਜ ਕਾਲਜ ਤੱਕ, ਤੇ ਉਸ ਤੋਂ ਅੱਗੇ ਜ਼ਿਮੀਂਦਾਰ ਭਰਾ ਨਹੀਂ ਉੱਠ ਕੇ ਆਏ। ਤੇ ਅਸੀਂ ਜਿੰਨੇ ਵੀ ਅਸੀਂ ਇਸ ਜਗ੍ਹਾ ਦੇ ਉੱਤੇ 99 ਫੁੱਟ ਰੋਡ ਤੇ ਜ਼ਿਮੀਂਦਾਰ ਪੈਂਦੇ ਆ, ਹੁਣ ਉਹਨਾਂ ਦੀ ਹੁਣ ਮੰਗ ਇਹ ਹੈ ਕਿ ਇਹ ਜਗ੍ਹਾ 99 ਫੁੱਟ ਰੋਡ ਹੈ, ਇਹਨੂੰ ਖਾਲੀ ਕੀਤਾ ਜਾਵੇ। ਪਰ ਕੁਝ ਨੁਮਾਇੰਦੇ ਜੋ ਇਸ ਜਗ੍ਹਾ ਦੇ ਨਾਲ ਆਪਣੀ ਜ਼ਮੀਨਾਂ ਟੱਚ ਨੇ, ਉਹਨਾਂ ਨੇ ਪੂਰੀ ਦੀ ਪੂਰੀ 99 ਫੁੱਟ ਰੋਡ, 18 ਕਰਮਾਂ ਦਾ ਜੋ ਕਹਿੰਦੇ ਆਪਾਂ, ਅੱਧਾ ਕਿੱਲਾ ਇੱਕ ਕਿੱਲੇ ਦੇ ਨਾਲ ਪੈਂਦਾ, ਉਹ ਪੂਰੇ ਦਾ ਪੂਰਾ ਹੀ ਵਾਹ ਲਿਆ। ਤੁਸੀਂ ਦੇਖੋਗੇ ਰਾਹ ਟੱਪਣਗੇ, ਬੰਦਾ ਟੱਪਣ ਵਾਸਤੇ ਵੀ ਜਗ੍ਹਾ ਹੈ ਨਹੀਂ ਉਹਦੇ ਵਿੱਚ। ਅਸੀਂ ਪੁਲਿਸ ਪ੍ਰਸ਼ਾਸਨ, ਤਹਿਸੀਲਦਾਰ ਸਾਹਿਬ, ਪੂਰੇ ਐਸਡੀਐਮ, ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਇਹ ਰਾਹ ਦੀ ਮਿਣਤੀ ਕਰਾਉਣ ਵਾਸਤੇ ਅਸੀਂ ਅੱਜ ਚੱਲੇ ਸੀ, ਤੇ ਇਹ ਜੋ ਨਾਲ ਲੱਗਦੇ ਨੁਮਾਇੰਦੇ ਨੇ, ਉਹਨਾਂ ਨੇ ਅੱਜ ਇਸ ਚੀਜ਼ 'ਚ ਵਿਘਨ ਵੀ ਪਾਈ।
ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਤਹਿਸੀਲਦਾਰ ਸਾਹਿਬ ਜੀ ਨੇ ਨਾਲ ਲੱਗ ਕੇ ਠੱਡੇ ਲਵਾਤੇ, ਖੰਭੇ ਲਵਾ ਦਿੱਤੇ ਨੇ। ਤੁਸੀਂ ਦੇਖ ਸਕਦੇ ਹੋ ਨਾਲ ਨਾਲ ਖੰਭੇ ਲੱਗੇ ਹੋਏ ਨੇ, ਇਹ ਨਾਲ ਵੀ ਲੱਗੇ ਹੋਏ ਨੇ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਕਰਦੇ ਹਾਂ ਕਿ ਰਾਹ ਨੂੰ ਜਲਦੀ ਚਾਲੂ ਕਰਾਇਆ ਜਾਵੇ, ਪਰ ਅੱਜ ਚਾਲੂ ਨਹੀਂ ਕਰਵਾਇਆ ਗਿਆ। ਸਾਨੂੰ ਆਸ ਸੀ ਵੀ ਅੱਜ ਇਹ ਰਾਹ ਚਾਲੂ ਹੋ ਜਾਊਗਾ, ਵੀ ਬਾਹਲਾ ਨਹੀਂ ਤਾਂ ਥੋੜ੍ਹਾ ਹੋ ਜਾਊਗਾ, ਪਰ ਜਮਾ ਵੀ ਨਹੀਂ ਹੋਇਆ ਅੱਜ। ਫਿਰ ਉਹਨਾਂ ਨੇ ਅੱਜ ਜਿੰਨੀ ਹੋ ਸਕੀ ਨਿਸ਼ਾਨਦੇਹੀ ਜ਼ਰੂਰ ਕਰਵਾਈ, ਉਹਨਾਂ ਦਾ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ।
ਕਬਜ਼ਾ ਕਾਰਵਾਈ ਵਾਸਤੇ ਅੱਗੇ ਕੀ ਕਰਨਾ ਚਾਹੋਗੇ ਤੁਸੀਂ?
ਅਸੀਂ ਫਿਰ ਬੇਨਤੀ ਕਰਾਂਗੇ ਉੱਪਰ ਤੱਕ, ਜਿੱਥੇ ਤੱਕ ਸਾਡਾ ਵਾਹ ਚੱਲਿਆ ਸੀ ਆਪਦੇ ਵੱਲੋਂ, ਜਿਹੜੇ ਵੀ ਇਸੇ ਨਾਲ ਲੱਗਦੀ ਜ਼ਮੀਨਾਂ, ਜਿਨ੍ਹਾਂ ਦਾ 99 ਫੁੱਟ ਰਾਹ ਦੇ ਉੱਤੇ ਜ਼ਮੀਨਾਂ ਆਉਂਦੀਆਂ, ਮਕਾਨ ਆਉਂਦੇ ਨੇ ਜਾਂ ਕੁਛ ਵੀ ਆਉਂਦਾ ਹੈ, ਸਾਰੇ ਸਾਡੇ ਨਾਲ ਨੇ। ਅਸੀਂ ਉਹਨਾਂ ਨੂੰ ਪੂਰੇ ਨਾਲ ਲੈ ਕੇ ਆਪਦੇ ਫਿਰ ਅਸੀਂ ਉੱਪਰ ਜਿੰਨੇ ਸੀਐਮ ਤੱਕ ਸਾਹਿਬ ਤੱਕ ਵੀ ਅਸੀਂ ਬੇਨਤੀ ਕਰਾਂਗੇ ਵੀ ਇਹਨੂੰ ਚਾਲੂ ਕਰਵਾਇਆ ਜਾਵੇ। ਦੋ ਘਰਾਂ ਨੇ ਹੀ ਰੋਕਿਆ ਹੋਇਆ ਨਾ, ਹੋਰ ਜਿਹਨੂੰ ਟਾਰਗੇਟ ਕਰਾਂਗੇ ਆਪਾਂ, ਕਰਾਂਗੇ ਕਿਹਨੂੰ? ਜਿਨ੍ਹਾਂ ਨੇ ਰੋਕੀ ਹੈ। ਜਿਨ੍ਹਾਂ ਨੇ ਰੋਕੀ ਨਹੀਂ, ਉਹਨੂੰ ਟਾਰਗੇਟ ਕਿਉਂ ਕਰਾਂਗੇ? ਬਾਕੀ ਤਾਂ ਪਿੱਛੋਂ ਚੱਲਦੀ ਆ ਰਹੀ ਹੈ ਨਾ। ਇਕੱਲੇ ਦੋ ਘਰਾਂ ਦੀ ਜ਼ਮੀਨ ਹੀ ਹੈ ਜਿਹੜੀ ਇੱਥੇ 10-15 ਕਿੱਲੇ ਪੈਂਦੇ ਨੇ, ਜਿਨ੍ਹਾਂ ਦੇ ਵਿੱਚ 5-6 ਕਿੱਲੇ ਸਰਕਾਰੀ ਰਾਹ ਲੰਘਦਾ ਹੈ। ਉਹ ਦੋ ਘਰਾਂ ਨੂੰ ਕਿਹਾ ਜਾਊਗਾ, ਉਹ ਵੀ ਗੌਰਮੈਂਟ ਨੇ, ਅਸੀਂ ਨਹੀਂ ਕਿਹਾ, ਪ੍ਰਸ਼ਾਸਨ ਨੇ ਕਿਹਾ ਹੈ। ਜੇ ਪ੍ਰਸ਼ਾਸਨ ਨੇ ਕੁਝ ਦੇਖਿਆ ਹੈ, ਹੱਥ ਲੱਠੇ ਦੇ ਉੱਤੇ 18 ਕਰਮਾਂ ਦਾ ਰਾਹ ਬਣਿਆ ਹੋਇਆ ਹੈ, ਜੇ ਉਹਨਾਂ ਨੇ ਦੇਖਿਆ ਹੈ, ਤਾਂ ਹੀ ਉਹ ਆਏ ਨੇ, ਐਵੇਂ ਤਾਂ ਨਹੀਂ ਆ ਗਏ। ਇਹ ਆਪਾਂ ਕਹਿ ਤਾ ਜੀ ਕਿਸੇ ਕਿੱਲੇ ਦੇ ਵਿੱਚੋਂ ਰਾਹ ਕੱਢ ਲਓ, ਸਾਨੂੰ ਰਾਹ ਚਾਹੀਦਾ ਹੈ, ਉਹ ਸਾਨੂੰ ਰਾਹ ਨਹੀਂ ਦਿੰਦਾ, ਸਾਨੂੰ ਜ਼ਮੀਨ ਮੁੱਲ ਦਵਾ ਦਿਓ। ਅਸੀਂ ਤਾਂ ਨਹੀਂ ਮੁੱਲ ਮੰਗੀ। ਜੇ 18 ਕਰਮਾਂ ਦਾ ਗੌਰਮੈਂਟ ਦਾ ਰਾਹ, ਉਹ ਰਾਹ ਮੰਗੀ।
ਕੁਛ ਵੀ ਨਹੀਂ ਸੀ ਜੀ। ਇਹਨਾਂ ਨੇ ਕੱਲ੍ਹ ਸਾਨੂੰ ਇਤਲਾਹ ਦਿੱਤੀ ਸੀ ਵੀ ਇਹ ਰਾਹ ਦੀ ਮਿਣਤੀ ਹੋਣੀ ਹੈ। ਉਹ ਅਸੀਂ ਕਿਹਾ ਚਲੋ ਠੀਕ ਹੈ ਜੀ, ਚਲੋ ਅਸੀਂ ਇਤਲਾਹ ਮੰਨ ਲਈ। ਉਹ ਤੋਂ ਬਾਅਦ ਇਹਨਾਂ ਨੇ ਅੱਜ ਸਾਨੂੰ ਮੁਨਾਸਿਬ ਨਹੀਂ ਸਮਝਿਆ ਵੀ ਫੋਨ ਕਰਕੇ ਬੁਲਾਈਏ ਜਾਂ ਕਰੀਏ ਜਾਂ ਮਾਲਕ ਨਹੀਂ ਆਏ। ਇਹ ਵਿਚਾਲੋਂ ਆ ਕੇ ਮਿਣਤੀ ਕਰਨ ਲੱਗੇ। ਉਹਦੇ ਵਿੱਚ ਕੀ ਸੀ ਦੇਖਣ ਨੂੰ ਜਿਹੜਾ ਮਿਲਿਆ, ਇਹ ਦੋ ਬੰਦਿਆਂ ਨੂੰ ਟਾਰਗੇਟ ਕੀਤਾ ਜੀ ਇਹਨਾਂ ਨੇ। ਅਸੀਂ ਓਪੋਜੀਸ਼ਨ ਪਾਰਟੀ ਤੋਂ ਬਿਲੋਂਗ ਕਰਦੇ ਹਾਂ। ਜਿਹੜਾ ਮੇਨ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਇਹ ਸਰਕਾਰ ਵਾਲੇ ਹੋ ਗਏ। ਇਹਨਾਂ ਨੇ ਓਪੋਜੀਸ਼ਨ ਪਾਰਟੀ ਨੂੰ ਕਰਕੇ ਵੀ ਟਾਰਗੇਟ ਦੋਨੇ ਬੰਦਿਆਂ ਨੇ, ਦੋ ਬੰਦਿਆਂ ਦੀ ਸਿਰਫ 15 ਬੰਦਿਆਂ ਚੋਂ ਮਿਣਤੀ ਤੋਂ ਦੋ ਬੰਦਿਆਂ ਦੀ ਕਰਕੇ ਠੱਡੇ ਲਾ ਕੇ ਤੇ ਵਗ ਗਏ। ਅਸੀਂ ਬਾਰ-ਬਾਰ ਤਹਿਸੀਲਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ ਵੀ ਸਾਰੀ ਮਿਣਤੀ ਕਰਾਓ ਜੀ, ਸਾਰੀ ਮਿਣਤੀ ਕਰਾਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਉਹ ਸਾਡੀ ਕੋਈ ਉਹਨਾਂ ਨੇ ਗੱਲ ਨਹੀਂ ਸੁਣੀ। SHO ਸਾਹਿਬ, ਤਹਿਸੀਲਦਾਰ ਸਾਹਿਬ, ਭਾਈ ਸਾਡੇ ਤਾਂ ਪ੍ਰੈਸ਼ਰ ਹੈ, ਇਹ ਨਹੀਂ ਪਤਾ ਭਗਵੰਤ ਮਾਨ ਦਾ ਪ੍ਰੈਸ਼ਰ ਹੈ ਕਿ ਉੱਤੋਂ ਪ੍ਰੈਸ਼ਰ ਹੈ, ਕਿੱਥੋਂ ਪ੍ਰੈਸ਼ਰ ਹੈ। ਇਹਨਾਂ ਨੇ ਸਾਡੀ ਨਾ ਤਾਂ ਕੋਈ ਗੱਲ ਸੁਣੀ, ਵਿਚਾਲੋਂ ਮਿਣਤੀ ਕਰਕੇ ਤੇ ਗੱਲ ਜਿਹੜੀ ਕਿ ਦਰਖਾਸਤ ਦੇਖੀ ਜਾਵੇ, ਉਹ ਪਿੱਛੋਂ ਮਿਣਤੀ ਦੀ ਲੱਗੀ ਹੋਈ ਹੈ ਜੀ, ਜਿਹੜੀ ਇਹਨਾਂ ਨੇ ਬਲਰਾਜ ਕਾਲਜ ਰੋਡ ਤੋਂ ਚੱਲਣੀ ਸੀ ਤੇ ਖੈਰੇ ਆ ਜਿਹੜੀ ਆ ਸੜਕ ਨਿਕਲਦੀ ਹੈ ਜਾ ਕੇ ਆਲੂਪੁਰ ਕੋਲੇ ਜਾ ਕੇ ਜੀ। ਦੂਜੀ ਗੱਲ ਜੀ, ਅਸੀਂ ਇਹਨਾਂ ਨੂੰ ਕੋਰਟ ਦੇ ਕਾਗਜ਼ ਵੀ ਪੇਸ਼ ਕੀਤੇ ਸੀ, ਜਿਹੜਾ ਸਾਡਾ ਇਹ ਰਾਹ ਦੇ ਸੰਬੰਧ 'ਚ ਹੀ ਕੋਰਟ ਕੇਸ ਚੱਲ ਰਿਹਾ, ਦੋ ਅਦਾਲਤਾਂ 'ਚ ਚੱਲ ਰਿਹਾ, ਮਾਣਯੋਗ ਅਦਾਲਤ 'ਚ। ਉਹਨਾਂ ਦੀਆਂ ਤਰੀਕਾਂ ਵੀ ਦੱਸੀਆਂ ਇਹਨਾਂ ਨੂੰ ਵੀ ਆਹ ਸਾਡੀਆਂ ਤਰੀਕ ਹੈ, ਇਹ ਕਨਫਰਮ ਡਾਕੂਮੈਂਟ ਵੀ, ਪਰ ਇਹਨੇ ਕਹਿੰਦੇ ਵੀ ਕੋਰਟ ਨੂੰ ਅਸੀਂ ਨਹੀਂ ਮੰਨਦੇ, ਨਾ ਸਾਡਾ ਕੋਈ ਇਹਦੇ ਨਾਲ ਹੈ, ਅਸੀਂ ਤਾਂ ਅੱਜ ਇੱਥੇ ਕਰਕੇ ਆਏ। ਫਿਰ ਅਸੀਂ ਪਿੱਛੇ ਹਟ ਗਏ ਵੀ ਜਾਂ ਤਾਂ ਉਹ ਤੋਂ ਬਾਅਦ ਕਲੇਸ਼ ਹੈ ਜੀ, ਲੜਾਈ ਹੈ, ਫਿਰ ਇਹ ਪਏ ਵੀ ਭਾਈ ਤੁਸੀਂ ਸਾਰੇ ਸਾਡੀ ਸਾਰੀ ਜ਼ਮੀਨ ਹੀ ਵਾਹ ਲਓ, ਸਾਨੂੰ ਕੋਈ ਉਹ ਨਹੀਂ, ਕੋਈ ਸਮੇਂ ਦੀ ਗੱਲ ਹੈ, ਅਸੀਂ ਓਪੋਜੀਸ਼ਨ 'ਚ ਹਾਂ, ਤੁਸੀਂ ਧੱਕਾ ਕਰੀ ਜਾਂਦੇ ਹੋ, ਕਰ ਲਓ, ਕੋਈ ਸਾਨੂੰ ਨਹੀਂ। ਹੁਣ ਉੱਪਰੋਂ ਇਹ ਨਹੀਂ ਪਤਾ ਭਗਵੰਤ ਮਾਨ ਦਾ ਪ੍ਰੈਸ਼ਰ ਹੈ, ਕਿਹਦਾ ਪ੍ਰੈਸ਼ਰ ਹੈ। ਤਹਿਸੀਲਦਾਰ ਤਾਂ ਉਹ ਜਿਵੇਂ ਕਹਿੰਦੇ ਹੁੰਦੇ ਨੇ ਨਾ, ਉਹਦੇ ਵਾਂਗੂ ਬਸ ਜੀ ਇੱਥੇ ਠੱਡੇ ਲਾ ਕੇ ਵਗ ਗਏ ਤੇ ਠੱਡੇ ਲਾਏ ਤੇ ਭੱਜ ਗਿਆ। ਤੁਸੀਂ ਵਿੱਚ ਨਾ ਵੜਨ ਦਿਓ ਜੀ, ਤੁਸੀਂ ਤਾਰ ਤੇ ਨਾ ਆਉਣ ਦਿਓ ਜੀ, ਤੁਸੀਂ ਉਹਨਾਂ ਇਹਦਾ ਇੱਕ ਸ਼ੁਰੂਆਤ ਕਰ ਗਿਆ ਲੜਾਈ ਦੀ ਜੀ।
ਅਸਲੀਅਤ ਹੈ ਇਹ, ਪਰ ਜਿਵੇਂ ਕੋਈ ਹੁੰਦਾ ਹੈ ਭਈ ਇਹ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਰਾਹ ਜਿੰਨਾ ਦਾ ਹੈ, ਅਸੀਂ 1 ਇੰਚ ਸਾਨੂੰ ਨਾ ਛੱਡੋ, ਵੱਧ ਛਡਾ ਲਓ ਸਾਡੇ ਤੋਂ, ਪਰ ਪਿੱਛੋਂ ਲੱਗੋ ਤਰੀਕੇ ਵਾਰ, ਵਿਚਾਲੋਂ ਨਾ ਲੱਗੋ। ਸਾਡੀ ਤਾਂ ਬੇਨਤੀ ਇੱਕ ਹੈ, ਇਹ ਵਿਚਾਲੋਂ ਲਾ ਕੇ ਸਿਰਫ ਸਾਨੂੰ ਦੋ ਬੰਦਿਆਂ ਨੂੰ ਟਾਰਗੇਟ ਕੀਤਾ, ਹੋਰ ਤੀਜੇ ਬੰਦੇ ਨੂੰ ਨਹੀਂ ਕੀਤਾ, ਕਿਸੇ ਵੀ ਬੰਦੇ ਨੂੰ।
ਪ੍ਰਸ਼ਾਸਨ ਦੇ ਕਹਿਣ ਦੇ ਮੁਤਾਬਕ ਵੀ ਪਿੱਛੋਂ ਮਿਣਤੀ ਹੋਈ ਹੋਈ ਹੈ ਜੀ?
ਨਹੀਂ ਜੀ, ਤੁਸੀਂ ਦੇਖ ਸਕਦੇ ਹੋ। ਚਲੋ ਮੈਂ ਮੀਡੀਆ ਦੇ ਮਾਧਿਅਮ ਤੇ ਵੀ ਕਹਿਣਾ ਚਾਹੁੰਦਾ ਵੀ ਇੱਥੇ ਜਿਵੇਂ ਠੱਡੇ ਲਾ ਕੇ ਗਏ ਨੇ, ਮੈਂ ਤੁਹਾਨੂੰ ਪਿੱਛੇ ਦਿਖਾ ਸਕਦਾ, ਕਿਤੇ ਵੀ ਇੱਕ ਠੱਡਾ ਦਿਖਾ ਦਿਓ, ਇੱਕ ਠੱਡਾ ਵੀ, ਤੇ ਫਿਰ ਅਸੀਂ ਜਿਹੜਾ ਤੁਸੀਂ ਜੁਰਮਾਨਾ ਲਾਉਂਗੇ ਮੈਂ ਝੱਲੂੰਗਾ ਜੀ। ਇੱਕ ਠੱਡਾ ਵੀ ਨਹੀਂ ਲਾਗੇ, ਸਾਡੇ ਖੇਤ ਚ ਆਏ, ਸਾਡੇ ਕਰਕੇ ਤੇ ਇੱਥੋਂ ਹੀ ਵਾਗੇ, ਨਾ ਅੱਗੇ ਨਾ ਪਿੱਛੇ, ਸਿਰਫ
ਇਹ ਜਿਹੜੀ ਮਿਣਤੀ ਸੀਗੀ, ਇਹ ਦਰਖਾਸਤ ਦਿੱਤੀ ਸੀ ਸਰਕਾਰੀ ਰਾਹ ਕੱਢਣ ਵਾਸਤੇ, ਜੋ ਕਿ ਆਸੇ-ਪਾਸੇ ਪਹਿਲਾਂ ਹੀ ਇਤਲਾਹ ਹੋ ਚੁੱਕੀ ਸੀਗੀ ਪਟਵਾਰੀਆਂ ਦੀ। ਇਸ ਦੇ ਵਿੱਚ ਕੁਝ ਘਰ ਜਿਹੜੇ ਆਉਂਦੇ ਸੀ, ਉਹ ਮੌਕੇ ਤੇ ਰੌਲਾ ਪਾ ਰਹੇ ਸੀ ਵੀ ਸਾਰੇ ਦੀ ਮਿਣਤੀ ਕੀਤੀ ਜਾਵੇ, ਪਰ ਜਿਹੜੀ ਦਰਖਾਸਤ ਸੀਗੀ ਉਹ ਸਿਰਫ ਉਹੀ ਨੰਬਰਾਂ ਦੀ ਸੀਗੀ ਜਿਹੜਿਆਂ ਦੀ ਮਿਣਤੀ ਕਰਨੀ ਬਾਕੀ ਸੀਗੀ। ਜਿਹੜੀ ਨਿਸ਼ਾਨਦੇਹੀ ਇਹ ਮੰਗ ਰਹੇ ਸੀ, ਉਹ ਆਲਰੇਡੀ ਪਹਿਲਾਂ ਹੀ ਹੋ ਚੁੱਕੀ ਹੈ ਨਿਸ਼ਾਨਦੇਹੀ।
ਠੀਕ।